ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਗਈ ਦੀਵਾਲੀ ਦੱਸਿਓ ਯਾਰ, ਵਧੀਆ ਗਈ? ਤੇ ਹੁਣ ਖਾਣਾ ਖਾ ਕੇ ਆਪਾਂ ਚੱਲਦੇ ਆਂ ਨਾਭੇ ਨੂੰ, ਫਿਰ ਸ਼ਾਮ ਨੂੰ ਪਟਿਆਲੇ ਵੀ ਵਾਪਸੀ ਤੇ ਰੁਕਾਂਗੇ। ਤੇ ਵਿਸ਼ਵਕਰਮਾ ਜੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਵਿਸ਼ਵਕਰਮਾ ਦਿਵਸ ਦੀਆਂ ਸਾਰਿਆਂ ਨੂੰ। ਹੋ ਠੀਕ ਹੋ ਯਾਰ? ਓਕੇ। ਆਜੋ ਜੀ, ਖਿਲਾ ਦਈਏ ਤੁਹਾਨੂੰ ਖਾਣਾ, ਮਟਰ ਪਨੀਰ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਨਾਭੇ ਨੂੰ, ਜੁੜੇ ਰਹੋ, ਰੌਣਕਾਂ ਦਿਖਾਵਾਂਗੇ ਤੁਹਾਨੂੰ ਬਾਜ਼ਾਰ ਦੀਆਂ। ਓਕੇ ਜੀ। ਹਾਂਜੀ, ਨਾਭੇ ਨੂੰ ਜਾ ਰਿਹਾ ਹੈਗਾ। ਰਸਤੇ 'ਚ ਕੋਈ ਭਤੀਜ ਮਿਲ ਗਿਆ ਸੀ, ਰੋਕ ਲਿਆ ਸੀ ਉਹਨੇ, ਤਾਂ ਗੱਡੀ ਰੋਕ ਲਈ। ਹੁਣ ਚੱਲਦੇ ਆਂ ਨਾਭੇ ਨੂੰ, ਜੁੜੇ ਰਹੋ। ਚੱਲਦੇ ਆਂ ਜੀ ਹੁਣ। ਹਾਂਜੀ, ਪਟਿਆਲਾ। ਹਾਂ ਹਾਂ, ਪਾ ਦੇ। ਹਾਂਜੀ, ਡੀਜ਼ਲ ਪਵਾ ਰਹੇ ਹਾਂ ਯਾਰ। ਇਹ ਚ ਬਾਬਾ ਜੀ ਦੇ ਹੈ।
ਹੋਰ ਸਿਹਤ ਕਿਵੇਂ ਜੀ ਚਾਚਾ ਜੀ?
ਹਾਂਜੀ, ਆ ਡੀਜ਼ਲ ਪਵਾਉਣ ਰੁਕਿਆ ਸੀ, ਆਪਣਾ ਭਤੀਜ ਮਿਲ ਗਿਆ। ਉਹ ਠੀਕ ਆ ਭਤੀਜਿਆ?
ਹਾਂਜੀ ਹਾਂ, ਵਧੀਆ ਚਾਚਾ ਜੀ, ਹੋਰ ਸੁਣਾਓ?
ਕਿਵੇਂ ਰਹੀ ਦੀਵਾਲੀ?
ਦੀਵਾਲੀ ਵਧੀਆ ਰਹੀ, ਤੁਸੀਂ ਸੁਣਾਓ ਕਿਵੇਂ ਰਹੀ ਜੀ?
ਮੈਂ ਬਹੁਤ ਵਧੀਆ ਯਾਰ, ਓਕੇ ਰਹੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਜੀ, ਹੋਰ ਸੁਣਾਓ, ਸਿਹਤ ਕਿਵੇਂ ਹੈ ਜੀ?
ਚਲੋ ਠੀਕ ਆ ਭਤੀਜ, ਓਕੇ।
ਠੀਕ ਹੈ ਜੀ। ਹਾਂਜੀ ਹਾਂ, ਚਲੋ।
ਹਾਂਜੀ ਦੋਸਤੋ, ਨਾਭੇ ਆ, ਕੇਲੇ ਜੇ ਲੈਣੇ ਸੀ। ਹਾਂਜੀ, ਨਾਭੇ ਪਹੁੰਚ ਗਏ ਆਪਾਂ ਤੇ ਆ ਬਾਈ ਮਿਲਣ ਆਇਆ ਸੀ ਵਿਚਾਰਾ। ਹਾਂਜੀ, ਨਾਭੇ ਆ ਜੀ, ਆਪਣੇ ਭਤੀਜ ਆ ਗਏ। ਹਾਂਜੀ, ਨਾਭੇ ਆ ਗਏ ਜੀ, ਹੁਣ ਚੱਲਦੇ ਆ ਬਾਜ਼ਾਰ ਚ ਨੂੰ। ਹਾਂਜੀ, ਆ ਮੇਰੇ ਭਤੀਜ ਆ ਗਏ। ਭਤੀਜ ਹੈਗੇ ਨੇ ਨਾਭੇ ਤੋਂ, ਖਾਸ ਨਾਭਾ ਹੀ ਆ ਭਤੀਜ ਕੇ ਪਿੰਡਾ ਕੋਈ?
ਹਾਂਜੀ, ਨਾ ਨਾਭਾ ਹੀ ਹੈ ਜੀ ਖਾਸ।
ਅੱਛਾ, ਆਹ ਭਤੀਜ 10ਵੀਂ ਚ ਆ ਤੇ ਦੂਆ 11ਵੀਂ ਚ ਆ। ਹੋਰ ਦੱਸੋ ਗੱਲਬਾਤ,
ਬਹੁਤ ਵਧੀਆ।
ਵਧੀਆ ਰਿਹਾ ਤੁਹਾਡਾ ਦੀਵਾਲੀ ਦਾ ਤਿਉਹਾਰ?
ਹਾਂਜੀ ਹਾਂਜੀ ਹਾਂਜੀ, ਤੁਸੀਂ ਦੱਸੋ ਜੀ।
ਮੈਂ ਬਹੁਤ ਵਧੀਆ ਰਿਹਾ ਭਤੀਜਾ। ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਨਾ ਜੀ।
ਦੱਸ ਦੋ, ਸੰਗਿਓ ਨਾ ਯਾਰ, ਊਈਓ ਕਿਤੇ ਕਹਿ ਦੋ।
ਨਾ ਨਾ। ਨਾ ਨਾ ਜੀ।
ਹੈਂ, ਠੀਕ ਆ, ਠੀਕ ਆ।
ਨਾ।
ਹਾਂਜੀ ਦੋਸਤੋ, ਆ ਹੁਣ ਦੂਏ ਭਤੀਜ ਆ ਗਏ ਆਪਣੇ। ਉਹ ਠੀਕ ਹੋ ਮੁੰਡਿਓ?
ਹਾਂ ਜੀ ਹਾਂ, ਵਧੀਆ ਜੀ
ਹਾਂ ਜੀ ਹਾਂ।
ਓਕੇ ਰਿਪੋਰਟ।
ਵਧੀਆ।
ਹਾਂ ਜੀ।
ਹਾਂ ਜੀ ਹਾਂ।
ਤੇ ਕਿਵੇਂ ਰਿਹਾ ਤਿਉਹਾਰ ਐਤਕੀ, ਵਧੀਆ ਰਿਹਾ?
ਵਧੀਆ ਜੀ ਵਧੀਆ ਵਧੀਆ।
ਬਹੁਤ ਵਧੀਆ ਰਿਹਾ ਜੀ।
ਠੀਕ ਆ, ਠੀਕ ਆ, ਠੀਕ ਆ। ਹੋਰ ਕੀ ਸੋਚਿਆ ਹੁਣ ਪੜ੍ਹ ਕੇ ਕੀ ਗਾਹਾਂ?
ਫਾਰਮਾਸਿਸਟ ਬਣਾ ਜੀ।
ਠੀਕ ਆ, ਠੀਕ ਆ। ਹੋਰ ਠੀਕ ਹੋ?
ਹਾਂ ਜੀ ਹਾਂ, ਵਧੀਆ।
ਹਾਂ ਜੀ ਹਾਂ।
ਲੱਭ ਜੂਗਾ ਤੁਹਾਨੂੰ ਨਾਭੇ ਵਾਲਿਆਂ ਨੂੰ।
ਹਾਂ ਜੀ ਹਾਂ, ਲਵ you.
ਹਾਂ, ਟਰੱਕ ਭਰ ਕੇ ਤੁਹਾਨੂੰ ਯਾਰ। ਉਹਦੇ ਪੈਸੇ ਭਰਨੇ ਪੈਂਦੇ ਹੁੰਦੇ ਨੇ ਜੇ ਆਪਾਂ ਸ਼ੂਟਿੰਗ ਕਰਨੀ ਆ, ਕੋਈ ਸਿਸਟਮ ਹੁੰਦਾ ਏ।
ਕਿਹਦੇ? ਹਾਂ ਜੀ ਹਾਂ।
ਦੱਸ, ਪਹਿਲਾਂ ਉੱਥੇ ਲਾ ਦੇ, ਕਹਿੰਦਾ ਹੋਰ ਗਾਹਾਂ ਕਰ ਲੈ। ਦੱਸ।
ਹਾਂ ਜੀ ਹਾਂ।
ਹਾਂਜੀ ਮਿੱਤਰ ਪਿਆਰਿਓ, ਗੱਡੀ ਕੋਲ ਨੂੰ ਜਾ ਰਹੇ ਹਾਂ। ਆ ਵੀਰ ਆ ਆਪਣਾ ਬੀੜਵਾਲ ਤੋਂ, ਬੀੜਵਾਲ।
ਹਾਂ, ਬੈਠ।
ਹਾਂ, ਤੇ ਆ ਭਾਈ ਦੇਖੋ ਨਾਭੇ ਦਾ ਬਾਜ਼ਾਰ। ਤੇ ਹੁਣ ਗੱਡੀ ਚੱਕਦੇ ਆ, ਉੱਥੋਂ ਜਾ ਕੇ ਆਪਣੀ ਖੜੀ ਆ ਜਿੱਥੇ ਕਿਲਾ ਜਿਹਾ ਬਣਿਆ ਪਿਆ। ਹਾਂਜੀ, ਨਾਭੇ ਹੈਗੇ ਆ, ਆਪਣੇ ਮਿੱਤਰ ਪਿਆਰੇ ਮਿਲ ਗਏ, ਭਤੀਜ ਮਿਲ ਗਏ। ਹੋ ਠੀਕ ਹੋ ਯਾਰ ਨਾਭੇ ਵਾਲਿਓ?
ਹਾਂ ਜੀ, ਠੀਕ ਠੀਕ ਠਾਕ ਹੈ। ਹਾਂਜੀ ਹਾਂਜੀ।
ਕਿਹੜਾ ਕੈਫੇ ਬੋਲਿਆ?
ਬਲੈਕ ਬੀਨਸ ਕੈਫੇ ਨਾਭਾ ਜੀ, 18 ਭੁਜੀ ਮੰਦਰ ਦੇ ਸਾਹਮਣੇ ਆ ਬਿਲਕੁਲ।
ਅੱਛਾ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ। ਚੱਲ ਕੋਈ। ਹਾਂਜੀ, ਨਾਭੇ ਆ, ਹੁਣ ਜਾਣ ਲੱਗੇ ਆ ਪਟਿਆਲੇ ਨੂੰ। ਆ ਆਪਣੇ ਬੀੜਵਾਲ ਤੋਂ ਭਾਈ ਨੇ ਆਪਣੇ। ਹੋ ਠੀਕ ਹੋ ਭਾਈ?
ਐਨ ਵਧੀਆ।
ਓਕੇ ਆ ਕੰਮ ਕਰ?
ਐਨ
ਠੀਕ ਆ, ਠੀਕ ਆ, ਠੀਕ ਆ। ਤੇ ਇੱਥੇ ਨਾ ਸ਼ੂਟਿੰਗ ਵਾਲਿਆਂ ਨੇ ਆਉਣਾ ਸੀ ਯਾਰ, ਆਇਆ ਕੋਈ ਹੈ ਨਹੀਂ। ਉੱਥੇ ਗੱਡੀ ਨਹੀਂ ਖੜਾਉਣ ਦਿੰਦੇ ਸੀ, ਉਹ ਕਹਿੰਦੇ ਅੱਗੇ ਲਾ ਲਓ, ਪਰ ਹਜੇ ਤੱਕ ਕੋਈ ਪਹੁੰਚਿਆ ਹੈ ਨਹੀਂ ਇੱਥੇ। ਹੋਰ ਦੱਸ।
ਜੀ, ਵਾਹ, ਚੱਲਦੇ ਨੇ ਜੀ।
ਆਓ ਜੀ, ਕੀ ਹਾਲ ਨੇ?
ਠੀਕ ਆ, ਆ ਵੀ ਆ ਗਏ ਆਪਣੇ
ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਨਾਭਿਓ ਆ।
ਵੀਰੇ, ਠੀਕ ਹੋ ਜੀ?
ਚਾਚਾ ਜੀ, ਹੁਣ ਕੈਫੇ ਦਾ ਜਾਣਾ ਬਣਦਾ
ਹਾਂ, ਆਹ ਦੇਖੋ, ਹੁਣ ਤਾਂ ਬਣਾ ਲੈ
ਹਾਂ,
ਬਣਦਾ ਹੁਣ।
ਕੇ ਜਾਵਾਂਗੇ ਬਸ ਹੁਣ ਤਾਂ।
ਹੋਰ ਦੱਸੋ, ਠੀਕ ਹੋ?
ਹਾਂ ਜੀ, ਹਾਂ, ਠੀਕ ਠਾਕ।
ਕੈਫੇ ਹੈ ਕਿੱਥੇ ਆ,
18 ਭੁਜੀ ਮੰਦਰ ਦੇ ਸਾਹਮਣੇ ਬਲੈਕ ਬੀਨਸ ਕੈਫੇ ਜੀ, ਆ ਸਾਹਮਣੇ ਰੋਡ ਦੇ ਉੱਪਰ
ਕਿਹੜੇ ਪਾਸੇ?
ਪਟਿਆਲਾ ਗੇਟ।
ਪਟਿਆਲਾ ਗੇਟ ਨੂੰ ਜਾਵਾਂਗੇ ਜੀ।
ਅੱਛਾ, ਨਾ ਨਾ, ਕੋਈ ਨਾ, ਕੋਈ ਨਾ।
ਚਲੋ ਜੀ, ਹੁਣ ਤਾਂ ਬਣਦਾ।
ਚਲੋ ਫੇਰ ਹੀ।
ਆ ਗੱਡੀ ਲੈ ਕੇ ਆ ਗਏ ਭਤੀਜ ਯਾਰ ਮੂਰੇ, ਸਵਿਫਟ ਲਈ ਜਾਂਦੇ ਨੇ। ਇਹਨਾਂ ਦਾ ਕੈਫੇ ਆ, ਕਹਿੰਦੇ ਚਾਚੇ ਤੈਨੂੰ ਕੌਫੀ ਪਿਲਾਉਣੀ ਓ ਪਿਲਾਉਣੀ। ਦੇਖ ਲਓ ਬਈ, ਆਹ ਪਿਆਰ ਆ, ਦੇਖ ਲਓ ਇਹਨਾਂ ਦਾ, ਭਤੀਜੇ ਭਤੀਜੀਆਂ ਦਾ ਸਾਰਿਆਂ ਦਾ ਯਾਰ, ਤੁਸੀਂ ਇੰਨਾ ਪਿਆਰ ਕਰਦੇ ਹੋ। ਧੱਕਾ ਨਾ ਕਰੋ, ਦੇਖ ਚੱਲ ਪਿਆ। ਹਾਂਜੀ, ਉਰੇ ਨਾਭੇ ਆਇਆ ਪਿਆ ਸੀਗਾ ਮੈਂ, ਆਹ ਆਪਣਾ ਭਤੀਜ ਧੱਕੇ ਨਾਲ ਲੈ ਆਇਆ, ਕਹਿੰਦਾ ਕੌਫੀ ਪੀ ਚਾਚੇ। ਇਹਨਾਂ ਦਾ ਕੀ ਨਾਮ ਆਪਣੇ ਕੈਫੇ ਦਾ?
ਬਲੈਕ ਬੀਨਸ ਕੈਫੇ ਜੀ, ਨਾਭੇ ਆਪਣੇ 18 ਭੁਜੀ ਮੰਦਰ ਦੇ ਸਾਹਮਣੇ।
ਹਾਂ, ਨਾਭੇ ਵਾਲਿਆਂ ਨੂੰ ਤਾਂ ਪਤਾ ਹੀ ਹੋਊਗਾ, ਬਲੈਕ ਬੀਨ ਕੈਫੇ ਆ। ਆਇਓ ਭਾਈ ਨਾਭੇ ਵਾਲਿਓ, ਆ ਕੇ ਜਾਇਓ ਵੀਰ ਕੋਲ ਜ਼ਰੂਰ ਇੱਕ ਵਾਰ ਯਾਰ, ਜਾਂ ਖਾਣਾ ਪੀਣਾ ਚੈੱਕ ਕਰਕੇ ਜਾਇਓ ਯਾਰ। ਮੈਂ ਰੋਡ ਦੇ। ਹਾਂਜੀ ਮਿੱਤਰ ਪਿਆਰਿਓ, ਆ ਵੀਰ ਦਾ ਕੈਫੇ ਆ ਯਾਰ, ਤੇ ਨਾਭੇ ਵਾਲਿਆਂ ਨੂੰ ਤਾਂ ਪਤਾ ਹੀ ਹੋਊਗਾ। ਤੇ ਆਇਓ ਯਾਰ ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ ਇੱਥੇ। ਹਾਂਜੀ, ਨਾਭੇ ਆਇਆ ਤੀ ਜੀ, ਆ ਭਤੀਜ ਦਾ ਆਪਣੇ ਦਾ ਕੈਫੇ ਆ, ਪਿੱਛੇ ਤੁਹਾਨੂੰ ਬੋਰਡ ਦਿਖ ਜਾਣਾ ਏ। ਤੇ ਆ ਭਤੀਜ ਆ ਗਏ ਆਪਣੇ, ਨਾਭੇ ਤੋਂ ਹੀ ਨੇ ਮੁੰਡੇ। ਕਿਵੇਂ ਗਈ ਦੀਵਾਲੀ ਤੁਹਾਡੀ?
ਬਹੁਤ
ਵਧੀਆ ਰਹੀ, ਤੂੰ ਦੱਸੋ
ਵਧੀਆ ਗਈ?
ਵਧੀਆ ਜੀ।
ਜੀ।
ਹਾਂਜੀ,
ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ?
ਐਨ ਵਧੀਆ।
ਓਕੇ ਆ?
ਐਨ ਹੀ।
ਓਕੇ ਰਿਪੋਰਟਾਂ ਨੇ ਜੀ।
ਨਾ ਠੀਕ ਆ, ਠੀਕ ਆ, ਓਕੇ ਚਾਹੀਦੀਆਂ ਨੇ।
ਹਾਂਜੀ।
ਚੱਲ ਪਈ। ਹਾਂਜੀ, ਨਾਭੇ ਆਇਆ ਪਿਆ ਤੀ ਯਾਰ, ਕੈਫੇ ਦੇ ਵਿੱਚ ਆਪਣੇ ਭਤੀਜ ਦਾ ਕੈਫੇ ਆ, ਤੇ ਆ ਭਤੀਜ ਬਾਈ ਹੁਣੀ ਮਿਲਣ ਆ ਗਏ ਯਾਰ। ਉਹ ਠੀਕ ਹੋ ਨਾਭੇ ਵਾਲਿਓ?
ਹਾਂਜੀ ਹਾਂਜੀ ਹਾਂਜੀ।
ਓਕੇ ਆ ਕੰਮ ਕਾਰ? ਤਿਉਹਾਰ ਵਧੀਆ ਗਿਆ?
ਭਾਈ, ਤੁਸੀਂ ਦੱਸੋ ਜੀ, ਵਧੀਆ ਗਿਆ ਜੀ।
ਠੀਕ ਆ, ਠੀਕ ਆ, ਵਧੀਆ ਚਾਹੀਦਾ ਯਾਰ। ਹਾਂ, ਓਕੇ ਆ ਨਾ, ਓਕੇ ਰਿਪੋਰਟ ਆ। ਚਲੋ ਠੀਕ ਆ, ਕਰ। ਹਾਂਜੀ ਦੋਸਤੋ, ਹੁਣ ਚੱਲਦੇ ਆ ਆਪਾਂ ਪਟਿਆਲੇ ਨੂੰ। ਪਟਿਆਲੇ ਖੜ ਕੇ ਫਿਰ ਅੱਧਾ ਘੰਟਾ ਖੰਡ ਚੱਲਾਂਗੇ ਪਿੰਡ ਨੂੰ। ਦੇਖ ਲਓ ਯਾਰ, ਨਾਭੇ ਵਾਲੇ ਕਿੰਨਾ ਪਿਆਰ ਕਰਦੇ ਨੇ ਯਾਰ। ਠੀਕ ਆ। ਹਾਂਜੀ, ਆ ਭਤੀਜ ਨੇ ਰੋਕ ਲਿਆ ਯਾਰ।
ਸਤਿ ਸ਼੍ਰੀ ਅਕਾਲ ਜੀ।
ਭਤੀਜ ਨਾਭੇ ਤੋਂ ਆ, ਭਤੀਜ ਦੀ ਗਾਹਾਂ ਜੀਪ ਖੜੀ ਆ, ਕਹਿੰਦਾ ਚਾਚੇ ਗੇੜਾ ਲਾਉਣਾ ਏ।
ਹੋਰ ਲਾਵਾਂਗੇ ਲਾਵਾਂਗੇ, ਬਸ ਚਾਚਾ ਜੀ ਆਉਣ, ਆਪਾਂ ਤਾਂ ਗੇੜੇ ਲਾਉਣ ਤੇ ਆ ਚਾਚੇ ਨਾਲ।
ਅਗਲੀ ਵਾਰ ਲਾਵਾਂਗੇ ਗੇੜਾ ਭਤੀਜ, ਪੱਕਾ ਤੇਰੇ ਨਾਲ ਵਾਅਦਾ ਤੇਰੇ ਨਾਲ ਯਾਰ, ਲਾਵਾਂਗੇ, ਲਾਵਾਂਗੇ, ਲਾਵਾਂਗੇ।
ਬਸ ਠੀਕ ਹੈ ਜੀ।
ਆਹ ਜੀਪ ਆ ਭਤੀਜ ਦੀ, ਇਹਨਾਂ ਨਾਲ ਅਗਲੀ ਵਾਰ ਲਾਵਾਂਗੇ ਗੇੜੀ ਨਾਭੇ। ਚੱਲ ਠੀਕ ਆ ਭਤੀਜ, ਓਕੇ। ਹੁਣ ਚੱਲ ਦੋਜੀ ਨੂੰ ਪਾਉਣੇ ਆ ਪਿਛਲੇ 7 ਸਾਲਾਂ ਤੋਂ।
ਜਦ ਆਪਾਂ 2-2 2.5-2.5 ਕੁਇੰਟਲ ਦੁੱਧ ਹੁੰਦਾ ਸੀ ਡੇਲੀ ਦਾ।
ਅੱਛਾ ਜੀ।
ਮਤਲਬ ਪੂਰਾ ਗੱਡ ਕੇ ਕੰਮ ਕਰਿਆ ਏ।
ਅੱਛਾ ਜੀ।
ਘਰਦਿਆਂ ਨੇ ਮਤਲਬ।
ਹਾਂਜੀ ਹਾਂ।
ਤੇ ਹੁਣ ਘੱਟ ਹੁੰਦਾ ਭਤੀਜ। ਹੁਣ ਬਾਬੇ ਦੀ ਕਿਰਪਾ ਨਾਲ ਆਪਣਾ 80 ਕੁ ਕਿਲੋ, 70-80 ਪੈਣਾ ਸ਼ੁਰੂ ਹੋ ਜਾਣਾ ਅਗਲੇ ਮਹੀਨੇ ਤੋਂ ਸਿਆਲ 'ਚ।
ਹਾਂਜੀ ਹਾਂ। ਅੱਛਾ ਜੀ।
ਵੱਧ ਜੂ ਜੀ ਗਾਹਾਂ ਅੱਗੇ
ਹਾਂ, ਵੱਧ ਜਾਣਾ ਏ।
ਹਾਂ, ਅੱਗੇ ਵੱਧ ਜਾਣਾ।
ਸਿਆਲ ਚ ਵੱਧ ਜਾਂਦਾ।
ਹੁਣ ਮੇਰੀ ਸਲਾਹ ਤੀ, ਮੈਂ ਕਿਹਾ ਤੁਸੀਂ ਹੋਰ ਦੋ ਚਾਰ ਡੰਗਰ ਪਾ ਦਿੰਦੇ ਆ ਵਧੀਆ। ਮੈਂ ਕਿਹਾ ਕੋਈ ਨਾ, ਪਟਿਆਲੇ ਮੈਂ ਕਿਹਾ ਹੈਗੀਆਂ ਨੇ ਕਲੋਨੀਆਂ ਬਥੇਰੀਆਂ।
ਹਾਂਜੀ ਹਾਂ।
ਮੈਂ ਕਿਹਾ ਉੱਥੇ ਇੱਕ ਬੰਦਾ ਰੱਖ ਕੇ ਦੁੱਧ ਪਹੁੰਚਾ ਦਿਆ ਕਰਾਂਗੇ।
ਹਾਂਜੀ ਹਾਂ। ਹਾਂਜੀ, ਇਹ ਤਾਂ ਹੈ ਜੀ।
ਨਾਲੇ ਪਿਓਰ ਚੀਜ਼ ਪਿੱਛੇ ਤਾਂ ਜੀ ਮੂੰਹ ਮੰਗੇ ਪੈਸੇ ਨੇ, ਜਿਹੜੇ ਵਧੀਆ ਨੇ ਪਿਓਰ ਚੀਜ਼ ਤਾਂ ਅਗਲਾ ਕਹਿੰਦਾ ਯਾਰ ਪਿਓਰ
ਹਾਂ।
ਹਰੇਕ ਹੀ ਆਉਂਦਾ,
ਮਿਲੇ ਲੈ ਲਓ।
ਉਹਦਾ ਹੈ ਜੀ ਉਹ ਗੱਲ। ਹੁਣ ਮੈਂ ਪਨੀਰ ਨਹੀਂ ਖਾਂਦਾ, ਜੇ ਕਿਸੇ ਦੇ ਵਿਆਹ ਵਗ ਜਾ।
ਹਰੇਕ ਹੀ ਆਉਂਦਾ ਪਿਓਰ ਤਾਂ। ਹਾਂਜੀ। ਹਾਂਜੀ।
ਅੱਛਾ ਜੀ।
ਭੈਣ ਦੀ ਲੈਣਾ 200-250 ਚ ਕੌਣ ਪਨੀਰ ਦੇ ਦੂਗਾ ਬਈ?
ਸਹੀ ਗੱਲ ਹੈ,
ਇਹ ਤਾਂ ਹੈਗੀ ਹੈ ਜੀ।
ਬਿਮਾਰ ਹੋਣ ਵਾਲੀ ਕੰਮ ਆ।
ਇਹ ਤਾਂ ਹਾਂਜੀ ਹਾਂ,
ਬਿਮਾਰ ਹੋਣ ਵਾਲੀ ਆ, ਸਹੀ
ਜੇ
ਇਹ ਤਾਂ ਹੈ।
ਹੈ ਜੀ।
ਆਪਾਂ ਉਹਦੇ ਘਰ ਦਾ ਦੁੱਧ ਦਾ ਪਨੀਰ ਬਣਾਉਣੇ ਆ ਤਾਂ ਆਪਾਂ ਨੂੰ 290-300 ਰੁਪਏ ਕਿਲੋ ਤਾਂ ਸਾਨੂੰ ਪੈ ਰਿਹਾ, ਭੈਣ
ਹਾਂਜੀ।
ਪੈ ਰਿਹਾ
ਚੋਦਾ ਖਿੱਚ ਕੇ।
<laughs> ਸਹੀ ਗੱਲ ਹੈ ਜੀ।
ਵਿਕ ਰਿਹਾ ਉਹ 250 ਰੁਪਏ ਕਿਲੋ।
250 ਉਹਦਾ ਸਪਰੇਟਾ ਹੀ ਹੈ ਜੀ,
250, 250 ਦਾ।
ਹੈਂ, ਮੈਂ ਉਹੀ ਗੱਲ ਕਰਦਾ ਤੈਨੂੰ ਮੈਂ।
ਜਾਂਦੀ ਹੋਆ ਤਾਂ।
ਐਂ ਆ ਗੱਲ ਕਰ ਲਾ, ਡੈਰੀ ਦਾ ਕੰਮ ਬਹੁਤ ਵਧੀਆ ਏ।
ਹਾਂਜੀ ਹਾਂ।
ਹਾਂਜੀ ਮਿੱਤਰੋ, ਜਾਣ ਲੱਗੇ ਸੀ ਆਹ ਮੇਰੇ ਭਤੀਜ ਆ ਕੇ ਨਾਭੇ ਵਾਲੇ। ਠੀਕ ਹੋ ਨਾਭੇ ਵਾਲਿਓ?
ਹਾਂ ਜੀ, ਹਾਂ ਜੀ, ਵਧੀਆ।
ਕਿਵੇਂ ਚੱਲਦੀ ਆ ਪੜ੍ਹਾਈ ਲਿਖਾਈ?
ਵਧੀਆ ਚੱਲਦੀ ਹੈ ਜੀ।
ਠੀਕ ਆ, ਠੀਕ ਆ, ਵਧੀਆ ਚੱਲਣੀ ਚਾਹੀਦੀ ਆ ਪੁੱਤ।
ਹਾਂਜੀ।
ਹੋਰ ਓਕੇ ਆ ਕੰਮ?
ਓਕੇ ਆ ਜੀ, ਓਕੇ।
ਤੈਨੂੰ ਦੱਸ ਰਿਹਾ ਮੈਂ ਕੈਫੇ ਚੋਂ ਹੀ ਆਇਆ ਉੱਠ ਕੇ ਮੈਂ ਹੁਣ। ਆ ਯਾਰ ਆ ਭਤੀਜੇ ਮਿਲ ਗਏ ਨਾਭੇ, ਇਹਨਾਂ ਨੇ ਰੋਕ ਲਿਆ ਯਾਰ, ਜਾ ਰਿਹਾ ਸੀ ਪਿੰਡ ਨੂੰ। Love you, love you, love you. ਤੇ ਆ ਵੀ ਆਪਣਾ ਭਤੀਜਾ, ਹੋਰ ਠੀਕ ਹੋ?
ਹਾਂ ਚਾਚਾ, ਤੁਸੀਂ ਦੱਸੋ ਕਿਵੇਂ ਹੋ?
ਓਕੇ ਹਾਂ, ਐਨ ਕਿਰਪਾ ਪੂਰੀ।
ਲਵ ਜੀ ਚਾਚੇ ਤੇਰੇ ਨਾਲ ਆਪਣਾ।
ਹਾਂ ਹਾਂ, ਤੁਹਾਨੂੰ ਵੀ, ਤੁਹਾਨੂੰ ਵੀ ਯਾਰ। ਤੇ ਆ ਭਤੀਜਿਆਂ ਨੂੰ ਛੁੱਟੀਆਂ ਹੋਈਆਂ ਵੀ ਨੇ ਕਾਲਜ 'ਚ, ਕਹਿੰਦੇ ਜੀ ਨਹੀਂ ਲੱਗਦਾ।
ਪਰ ਚਾਚਾ ਮਿਲ ਗਏ ਨਾਭੇ ਅੱਜ ਫਿਰ।
ਕਹਿੰਦੇ ਕੋਈ ਗੱਲ ਨਹੀਂ, ਲੱਗ ਜੂ ਤੁਹਾਡਾ।
ਹੋਰ
ਕੱਲ ਨੂੰ ਲੱਗੂਗੇ ਪਰਸੋਂ ਨੂੰ ਕਾਲਜ?
ਪਰਸੋਂ ਲੱਗ ਜੂਗਾ ਜੀ ਆਪਣਾ।
ਠੀਕ ਆ, ਠੀਕ ਆ, ਠੀਕ ਆ। ਦੇਖ ਲਓ ਯਾਰ, ਆਹ ਸੀਗੇ ਮੇਰੇ ਭਤੀਜ ਨਾਭੇ ਵਾਲੇ। ਇੰਨਾ ਵਿਚਾਰੇ ਸਾਰੇ ਭਤੀਜ ਵਿੱਚੇ ਭਤੀਜੀਆਂ, ਤੁਸੀਂ ਇੰਨਾ ਪਿਆਰ ਕਰਦੇ ਹੋ ਯਾਰ, ਲਵ ਜੂ ਆ ਤੁਹਾਨੂੰ ਟਰੱਕ ਭਰ ਕੇ ਸਾਰਿਆਂ ਨੂੰ। ਹਾਂਜੀ ਮਿੱਤਰ ਪਿਆਰਿਓ, ਆ ਹੁਣ ਆਹ ਭਤੀਜਿਆਂ ਨੇ ਰੋਕ ਲਿਆ ਯਾਰ, ਆ ਵੀ ਨਾਭੇ ਤੋਂ ਹੈਗੇ ਨੇ। ਠੀਕ ਹੋ ਨਾਭੇ ਵਾਲਿਓ?
ਹਾਂਜੀ ਹਾਂ, ਓਕੇ।
ਓਕੇ ਆ ਗੱਲਬਾਤ?
ਪੂਰੀ।
ਬਸ ਠੀਕ ਆ, ਠੀਕ ਆ, ਓਕੇ ਹੋ ਚਾਹੀਦੀ ਆ ਪੁੱਤ। ਪਟਿਆਲਾ ਪਹੁੰਚ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਆ ਗਏ। ਇੱਥੋਂ ਆਪਾਂ ਖਾਣ ਨੂੰ ਪੀਜ਼ਾ ਪੂਜਾ ਜਾਂ ਫੜ ਲਈਏ, ਚੀਜ਼ਾ ਪੀਜ਼ਾ, ਫਿਰ ਚੱਲਦੇ ਹਾਂ ਆਪਾਂ ਪਿੰਡ ਨੂੰ। ਚੱਲਦੇ ਹਾਂ ਜੀ ਘਰ ਨੂੰ ਚੱਲਦੇ ਹਾਂ ਹੁਣ ਚਾਹ ਚੂ ਪੀ ਕੇ। ਖਾਣ ਵਾਲਾ ਆਪਾਂ ਚੀਜ਼ਾ ਪੀਜ਼ਾ ਜਾਂ ਪੈਕ ਕਰਾ ਲਿਆ ਸੀਗਾ, ਹੁਣ ਗੱਡੀ ਕੋਲ ਚੱਲਦੇ ਹਾਂ। ਗੱਡੀ ਉਹ ਮਗਰ ਖੜਾਉਣੀ ਪੈ ਗਈ ਸੀ ਕਿਉਂਕਿ ਇੱਧਰ ਟ੍ਰੈਫਿਕ ਸੀਗੀ ਥੋੜੀ ਜੀ। ਤੇ ਅੱਜ ਬਹੁਤ ਜਾਣੇ ਮਿਲੇ ਯਾਰ ਨਾਭੇ, ਨਾਭੇ ਵਾਲਿਆਂ ਨੇ ਤਾਂ ਅੱਜ ਕਮਾਲ ਕਰਤੀ ਯਾਰ, ਠੀਕ ਆ ਨਾ। ਅੱਗੇ ਵੀ ਐਂ ਕਰਦੇ ਨੇ ਉਹ, ਨਾਲੇ ਮੈਂ ਲਾਈਵ ਨਹੀਂ ਹੋਇਆ ਅੱਜ, ਨਹੀਂ ਅੱਗੇ ਲਾਈਵ ਹੋ ਜਾਂਦੇ ਹੁੰਦੇ ਆ। ਮਤਲਬ ਪੂਰਾ ਮਾਣ ਸਤਿਕਾਰ ਕੀਤਾ ਯਾਰ ਵਿਚਾਰਿਆਂ ਨੇ। ਕੋਈ ਕਹਿੰਦਾ ਚਾਚੇ ਘਰੇ ਚੱਲ, ਕੋਈ ਕੁਛ ਕੋਈ ਕੁਛ, ਮਤਲਬ ਕੋਈ ਕਹਿੰਦਾ ਚਾਚੇ ਰੋਟੀ ਖਿਲਾ ਕੇ ਭੇਜਣਾ ਤੈਨੂੰ, ਕੋਈ ਕਹਿੰਦਾ ਤੈਨੂੰ ਬਰਗਰ ਪੀਜ਼ਾ ਖਿਲਾਉਣਾ ਏ। ਮਤਲਬ ਇੰਨਾ ਮਤਲਬ ਪਿਆਰ ਕਰਦੇ ਨੇ ਯਾਰ। ਤੇ ਆਹ ਲੈ ਲਿਆ ਆਪਾਂ, ਹੁਣ ਚੱਲਦੇ ਆ ਪਿੰਡ ਨੂੰ। ਚੱਲਦੇ ਆ ਜੀ ਹੁਣ ਪਿੰਡ ਨੂੰ। ਦੋਸਤੋ ਆ ਗਏ ਆਪਾਂ, ਨਾਭੇ ਗਿਆ ਸੀ ਪਟਿਆਲੇ, ਫਿਰ ਮੈਂ ਰੁਕਿਆ ਨਹੀਂ ਹੈਗਾ, ਥੋੜਾ ਬਹੁਤਾ ਹੀ ਉੱਥੇ ਖੜ ਕੇ ਘਰ ਨੂੰ ਆ ਗਿਆ। ਹੁਣ ਚੱਲਦਾ ਖੇਤਾਂ 'ਚ, ਗੇੜਾ ਕੱਢ ਕੇ ਆਉਣੇ ਆ ਤੇ ਦਿਖਾਉਣੇ ਆ ਤੁਹਾਨੂੰ ਫਿਰ ਖੇਤਾਂ 'ਚ। ਤੇ ਫਿਰ ਬਲੌਗ ਤਾਂ ਚਲੋ ਪਾਉਣਾ ਹੀ ਪਾਉਣਾ ਹੈ ਰਾਤ ਨੂੰ। ਜਿੰਨੇ ਵੀ ਤੁਸੀਂ ਅੱਜ ਮਿਲੇ ਯਾਰ, ਲਵ you ਤੁਹਾਨੂੰ ਸਾਰਿਆਂ ਨੂੰ ਯਾਰ। ਸਤਿ ਸ਼੍ਰੀ ਅਕਾਲ।
ਹਾਂਜੀ, ਖੇਤਾਂ 'ਚ ਆਇਆ ਤੀ ਮੋਟਰ ਤੇ ਜੀ। ਭਤੀਜ ਪੁੱਛਦੇ ਸੀਗੇ ਕਿ ਚਾਚਾ ਜੀਰੀ ਕਿੰਨੀ ਕੁ ਰਹਿ ਗਈ? ਜੀਰੀ ਆਪਣੀ ਭਤੀਜ 4 ਕਿੱਲੇ ਖੜੇ ਨੇ ਹਜੇ। ਇੱਕ ਤਾਂ ਆਪਾਂ ਭਰਤਾ ਸੀਗਾ ਖੇਤ, ਨਹੀਂ ਤਾਂ ਵੱਢੀ ਜਾਣੀ ਤੀ ਉਹ ਕੱਲ੍ਹ ਨੂੰ। ਉਹ ਹਜੇ 2-3 ਦਿਨ ਲੱਗਣਗੇ ਉਹਨੂੰ ਵੱਢਣ ਨੂੰ। ਤੇ ਬਾਕੀ 2 ਕਿੱਲੇ ਹਜੇ ਹਰੇ ਨੇ, ਉਹ ਨਹੀਂ ਹਜੇ 10 ਦਿਨ ਮੇਰੇ ਹਿਸਾਬ ਨਾਲ, ਘੱਟੋ ਘੱਟ 12 ਦਿਨ ਵੱਢੇ ਜਾਂਦੇ ਹੈਗੇ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਕਿਵੇਂ ਰਿਹਾ ਤੁਹਾਡਾ ਭਾਈ ਦੀਵਾਲੀ ਦਾ ਤਿਉਹਾਰ ਭਤੀਜਿਓ? ਓਕੇ ਰਿਪੋਰਟ ਆ ਐਨ। ਤੇ ਗੱਠਾਂ ਵਾਲੇ ਅੱਜ ਉਹ ਜਿਹੜਾ ਫੇਰਦੇ ਹੁੰਦੇ ਨੇ ਮੂਹਰੇ, ਉਹ ਇਕੱਠੀ ਲਾਈਨਾਂ ਜਿਹੀ ਬਣਾਉਂਦਾ ਹੁੰਦਾ, ਉਹ ਕਰ ਰਹੇ ਨੇ ਅੱਜ। ਤੇ ਉਹਨਾਂ ਨੂੰ ਵੀ ਫੋਨ ਕਰਦਾ ਅੱਜ ਕਿ ਭਾਈ ਕੱਲ੍ਹ ਨੂੰ ਗੱਠਾਂ ਬਣਾ ਕੇ ਚੱਕ ਲਓ ਫਿਰ ਉੱਥੇ, ਤਾਂ ਜੋ ਕਣਕ ਟਾਈਮ ਨਾਲ ਬੀਜੀ ਜਾਵੇ, ਤਾਂ ਜੋ ਗਿੱਲ ਨਾ ਸੁੱਕੇ। ਉਹ ਬੀਜ ਦਾਂਗੇ ਆਪਾਂ ਹਫ਼ਤੇ ਦੇ ਵਿੱਚ ਵਿੱਚ ਕਣਕ। ਉਹ ਉੱਥੇ 8 ਕਿੱਲੇ ਨੇ ਆਪਣੇ ਉਹ ਮੋਟਰ ਤੇ। ਜਿਹੜਾ ਆਹ ਝੋਨਾ ਦਿਖ ਰਿਹਾ ਤੁਹਾਨੂੰ, ਆਹ ਨਹੀਂ ਮੇਰੇ ਹਿਸਾਬ ਨਾਲ ਹਜੇ 12-13 ਦਿਨ ਵੱਢੀ ਜਾਂਦੀ ਹੈਗੀ ਆ, ਤਾਂ ਹਜੇ ਹਰਾ ਕਚੂਰ ਪਿਆ ਹੈਗਾ। ਐਤਕੀ ਜਿਹੜੀਆਂ ਆਪਾਂ ਡੇਗਾਂ ਲਾਈਆਂ ਤੀ ਯਾਰ, ਬੂਟੇ ਲਾਏ ਤੀਗੇ, ਉਹ ਚੱਲ ਪਈਆਂ ਡੇਗਾਂ। ਉਹ ਦੇਖੋ, ਉਹ ਦਿਖ ਰਹੀ ਆ, ਉਹ ਵੀ ਵੱਡੀ ਹੋ ਗਈ ਡੇਗ। ਤੇ ਕਾਹ ਲਾਈ ਤੀ, ਤੇ ਬਾਕੀ ਉਹ ਖਾਲ ਤੇ ਬੂਟੇ ਲਾਏ ਹੋਏ ਹੈਗੇ ਨੇ, ਉਹ ਤੁਹਾਨੂੰ ਦਿਖਾਉਂਦਾ। ਤੇ ਬੂਟੇ ਦਿਖਾਉਣਾ ਤੁਹਾਨੂੰ। ਆਹ ਦੇਖੋ ਜਿਹੜੇ ਲਾਏ ਹੋਏ ਨੇ। ਇੱਕ ਗੱਲ ਹੋਰ ਵੀ ਹੈਗੀ ਆ, ਜੇ ਚਲੋ ਕੋਈ ਆਪਾਂ ਨੂੰ ਗਲਤ ਕਹਿੰਦਾ ਏ ਜਾਂ ਕਮੈਂਟ ਕਰਦਾ ਏ ਜਾਂ ਕਰਦਾ ਕੋਈ ਵੀ ਕਰਦੀ ਆ, ਜਾਂ ਆ ਵੀ ਗੱਲ ਫਖਰ ਵਾਲੀ ਹੈਗੀ ਆ ਕਿ ਪਿਆਰ ਵੀ ਬਹੁਤ ਕਰਦੇ ਨੇ ਲੋਕ ਯਾਰ, ਭਤੀਜ ਭਤੀਜੀਆਂ, ਭੈਣ ਭਰਾ, ਬਜ਼ੁਰਗ, ਬਹੁਤ ਪਿਆਰ ਮਿਲਦਾ ਹੈ ਯਾਰ। ਅੱਜ ਨਾਭੇ ਗਿਆ ਵਿਆ ਤੀ ਮੈਂ, ਉਹ ਤੁਸੀਂ ਦੇਖ ਹੀ ਲੈਣਾ ਬਲੌਗ। ਇੰਨੇ ਜਾਣੇ ਮਤਲਬ ਮਿਲੇ ਨੇ ਯਾਰ, ਤੇ ਕਈ ਉਹ ਵੀ ਮਿਲੇ ਨੇ ਕਿ ਮਿਲ ਕੇ ਗੱਲਾਂ ਬਾਤਾਂ ਕਰਕੇ ਚਲੇ ਗਏ, ਫੋਟੋ ਫੂਟੋ ਨਹੀਂ ਕਰਾਈ ਹੈਗੀ। ਉਹ ਕਹਿੰਦੇ ਅਸੀਂ ਤਾਂ ਚਾਚੇ ਬਸ ਤੈਨੂੰ ਮਿਲਣੇ ਆਏ ਆ ਗੱਡੀ ਦੇਖ ਕੇ। ਆਹ ਏ ਉਹ ਖੇਤ ਭਤੀਜਿਓ, ਬਹੁਤ ਕਾਲਾ ਦਾਣਾ ਏ ਝੋਨੇ ਦਾ। ਜਿਹੜਾ ਆਹ ਦਿਖ ਰਿਹਾ ਤੁਹਾਨੂੰ ਖੇਤ, ਆਹ ਤਾਂ ਕੱਲ੍ਹ ਨੂੰ ਹੀ ਵਢਾ ਦੇਣਾ ਹੈ ਆਪਾਂ ਅੱਧਾ ਕਿੱਲਾ। ਘਰ ਨੂੰ ਚੱਲਦੇ ਆਂ ਜੀ ਹੁਣ। ਹਾਂਜੀ ਦੋਸਤੋ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਆਂ ਸਮਾਪਤੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਫੇਲ ਆਹ ਕੰਮ ਯਾਰ, ਦੇਸੀ ਦੇਤਾ ਯਾਰ ਉਹਨੇ। ਥੱਲੇ ਉਹ ਚੱਲੀ ਜਾਂਦਾ ਆਹ ਸਿਆਪਾ। ਹੈਂ? ਕੁੜੀ ਚੋਦ ਦਾ ਗਾਹ ਪਾਤਾ ਥੱਲੇ, ਆ ਚੰਗਿਆੜੇ ਪੈਣਗੇ ਉੱਪਰ। ਹਾਂਜੀ, ਆਹ ਦੂਆ ਹੈਗਾ ਨਾਲ, ਲਿਆਉਂਦਾ ਨਜ਼ਾਰਾ ਫਿਰ ਪੂਰਾ।